ਬਹੁਤ ਜ਼ਿਆਦਾ ਵਿਕਦਾ ਹੈ ਔਰ ਆਪਾਂ ਰੇਟ ਵੀ ਉੱਦਾਂ ਦਾ ਧਮਾਕੇਦਾਰ ਦੇਵਾਂਗੇ ਸਾਰੇ ਭਰਾਵਾਂ ਨੂੰ। ਪਹਿਲਾਂ ਕੁਆਲਿਟੀ ਚੈੱਕ ਕਰਾਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਕੁਆਲਿਟੀ ਹੈ। ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਆਪਾਂ ਕਰਨਾ ਨਹੀਂ।
ਹੂੰ।
ਸਲਾਈ ਹੈ ਸਾਰਾ, ਜਿੰਨਾ ਮਰਜ਼ੀ ਰੈਗੂਲਰ ਪਾਓ, ਕੋਈ ਪ੍ਰੋਬਲਮ ਨਹੀਂ ਆਊਗੀ। ਔਰ ਮੇਨ ਚੀਜ਼ ਬਾਈ ਆਹ ਚੀਜ਼ ਹੈ, ਆਹ ਡਬਲ ਸੋਲ ਹੈ। ਲੋਕੀ ਕੀ ਕਰਦੇ, ਪੇਂਟ ਵਾਲਾ ਸੋਲ ਦਿੰਦੇ ਆ।
ਹਾਂ।
ਆਪਾਂ ਤੁਹਾਨੂੰ ਰਬੜ ਸੋਲ ਵਾਲਾ ਸ਼ੂਜ਼ ਦਵਾਂਗੇ ਬਹੁਤ ਸਹੀ ਰੇਟਾਂ ਦੇ ਵਿੱਚ।
ਘੁਮਾਈ ਮਾੜਾ ਜਿਹਾ ਮਾਰ ਕੇ।
ਕਲਰ ਚੈੱਕ ਆਊਟ ਕਰੋ, ਬਹੁਤ ਸੋਹਣੀ ਕਲਰ ਦੀ ਮੈਚਿੰਗ ਹੈ, ਮੈਮਰੀ ਫੋਮ ਸੋਲ ਦੇ ਵਿੱਚ, ਸਿਰਫ ਔਰ ਸਿਰਫ 650 ਰੁਪਏ ਦੇ ਵਿੱਚ।
ਕਿੰਨੇ ਦਾ ਹੈ? ਉਹ ਵੀਰੇ।
ਇਹ ਆਪਣਾ ਤਿਆਰ ਕਰਾਇਆ ਹੋਇਆ ਸ਼ੂਜ਼ ਆ ਸਾਡਾ TPR ਸੋਲ ਦੇ ਵਿੱਚ।
ਹੂੰ।
ਜਿੱਦਾਂ ਤੁਹਾਨੂੰ ਉਹਦੇ ਸੋਲ ਦੱਸਿਆ ਸੀਗਾ ਕਿ ਡਬਲ ਸੋਲ ਹੈ, ਸੇਮ ਇਹਦੇ ਵਿੱਚ ਵੀ ਡਬਲ ਸੋਲ ਹੈ, ਸਿਲਾਈ ਕੀਤਾ ਹੋਇਆ। ਵਾਸ਼ ਕਰ ਸਕਦੇ ਹੋ, ਨਾ ਉਖੜੂਗਾ ਨਾ ਕਰੈਕ ਹੋਊਗਾ। ਸਿਰਫ ਔਰ ਸਿਰਫ 650 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਜਿੰਨਾ ਮਰਜ਼ੀ ਰੈਗੂਲਰ ਪਾਓ, ਨੀਅਰ ਅਬਾਊਟ 2.5-3 ਸਾਲ ਕੱਢ ਕੇ ਜਾਊਗਾ ਬੂਟ, ਉਸ ਤੋਂ ਪਹਿਲਾਂ ਨਹੀਂ ਜਾਂਦਾ। ਹਾਲ ਹੈ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਜੈਨੂਅਨ ਚੀਜ਼ ਦਵਾਂਗੇ, ਜੋ ਦਿਖਾ ਰਹੇ ਹਾਂ ਉਹੀ ਚੀਜ਼ ਦਵਾਂਗੇ। ਹੁਣ ਇਸ ਸੋਲ ਦਾ ਫਾਇਦਾ ਕੀ ਹੈ ਬਾਈ, ਆਹ ਸੋਲ ਪੰਪ ਹੁੰਦਾ ਉੱਪਰ ਨੂੰ, ਆਹ ਪ੍ਰੈਸ਼ ਹੈ ਸਾਰਾ, ਆਹ ਦੇਖੋ।
ਹੂੰ। ਓਕੇ ਵੀਰੇ। ਹਾਂਜੀ।
ਇਹਨੂੰ ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਪੈਰ ਨਹੀਂ ਥੱਕੂਗਾ। ਸੈਰ ਲਈ ਪਾਣਾ ਸੈਰ ਲਈ ਪਾਓ, ਜਿੰਮ ਪਾਣਾ ਜਿੰਮ ਪਾਓ। ਕਲਰ ਚੈੱਕ ਕਰੋ, ਇੱਕ ਆਹ ਸ਼ੇਡ ਹੈ, ਇਹ ਵੀ 500 ਰੁਪਏ ਰੇਂਜ ਦੇ ਵਿੱਚ, ਸਿਰਫ 500 ਰੁਪਏ।
ਬਹੁਤ ਸੋਹਣਾ ਕਲਰ ਆ।
ਆਹ ਕਲਰ ਪਾਉਂਗੇ, ਆਹ ਵੀ ਕਲਰ ਸਿਰਫ 500 ਰੁਪਏ ਰੇਂਜ ਦੇ ਵਿੱਚ।
ਘੁਮਾਇਓ ਉਧਰੋਂ ਦਿਖਾਓ ਦੂਜੇ ਪਾਸੇ।
ਇਹਤੋਂ ਬਾਅਦ ਇੱਕ ਕਲਰ ਸਿੰਪਲ ਸੋਬਰ, ਕਈ ਹੁਣ ਕਹਿੰਦੇ ਅਸੀਂ ਰੈਗੂਲਰ ਪਾਣਾ, ਥੋੜਾ ਜ਼ਿਆਦਾ ਬ੍ਰਾਈਟ ਵੀ ਨਹੀਂ ਚਾਹੀਦਾ, ਜ਼ਿਆਦਾ ਸਿੰਪਲ ਵੀ ਨਹੀਂ ਚਾਹੀਦਾ, ਡੀਸੈਂਟ ਜਿਹਾ ਕਲਰ, 500 ਰੁਪਏ ਰੇਂਜ ਦੇ ਵਿੱਚ। ਦੂਸਰੀ ਨਹੀਂ ਹੈਗੀ ਪਲਾਸਟਿਕ ਵਾਲੀ, ਐਨ ਪ੍ਰੋਪਰ ਨਰਮ ਟਿਊਬ, 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ। ਓਕੇ ਵੀਰੇ।
ਕਲਰ ਚੈੱਕ ਆਊਟ ਕਰੋ ਭਾਜੀ, ਗ੍ਰੇ ਨਾਲ ਗ੍ਰੀਨ ਦੀ ਮੈਚਿੰਗ, ਬਹੁਤ ਪਿਆਰਾ ਕਲਰ ਆਇਆ। ਕਹਿੰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲੇ ਆਜ਼ਮ ਵਾਲਿਆਂ ਦੇ। ਬਾਈ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਉਂਦੇ ਹੁੰਦੇ ਹਾਂ। ਆ ਬਾਈ ਕੋਲ ਨਵਾਂ ਸਟਾਕ ਆਇਆ, ਤੁਹਾਨੂੰ ਦਿਖਾਉਂਦੇ ਆ ਬਹੁਤ ਘੱਟ ਰੇਟਾਂ ਵਿੱਚ। ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਅੱਛਾ, ਕੀ ਆਇਆ ਵੀਰੇ ਅੱਜ?
ਅੱਜ ਵੀਰੇ ਮਾਲ ਬਹੁਤ ਸੋਹਣਾ ਆਇਆ, ਡੀਲ ਬਹੁਤ ਸੋਹਣੀ ਦੇਣੀ ਹੈ, ਇੱਕ ਛੋਟਾ ਜਿਹਾ ਆਫਰ ਦੇਣਾ ਤੁਹਾਨੂੰ ਦਵਾਂਗੇ ਭਾਜੀ। ਸਾਡਾ ਆਪਣਾ ਤਿਆਰ ਹੋਇਆ ਸਪੋਰਟ ਸ਼ੂਜ਼, ਬਹੁਤ ਫਾਈਨ ਕੁਆਲਿਟੀ ਦਾ ਮਾਲ ਹੈ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਜੈਨੂਅਨ ਚੀਜ਼ ਦਵਾਂਗੇ, ਜੋ ਦਿਖਾ ਰਹੇ ਹਾਂ ਉਹੀ ਚੀਜ਼ ਦਵਾਂਗੇ। ਹੁਣ ਇਸ ਸੋਲ ਦਾ ਫਾਇਦਾ ਕੀ ਹੈ ਬਾਈ, ਆਹ ਸੋਲ ਪੰਪ ਹੁੰਦਾ ਉੱਪਰ ਨੂੰ, ਆਹ ਪ੍ਰੈਸ਼ ਹੈ ਸਾਰਾ, ਆਹ ਦੇਖੋ।
ਹੂੰ। ਓਕੇ ਵੀਰੇ। ਹਾਂਜੀ।
ਇਹਨੂੰ ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਪੈਰ ਨਹੀਂ ਥੱਕੂਗਾ। ਸੈਰ ਲਈ ਪਾਣਾ ਸੈਰ ਲਈ ਪਾਓ, ਜਿੰਮ ਪਾਣਾ ਜਿੰਮ ਪਾਓ। ਕਲਰ ਚੈੱਕ ਕਰੋ, ਇੱਕ ਆਹ ਸ਼ੇਡ ਹੈ, ਇਹ ਵੀ 500 ਰੁਪਏ ਰੇਂਜ ਦੇ ਵਿੱਚ, ਸਿਰਫ 500 ਰੁਪਏ।
ਬਹੁਤ ਸੋਹਣਾ ਕਲਰ ਆ।
ਆਹ ਕਲਰ ਪਾਉਂਗੇ, ਆਹ ਵੀ ਕਲਰ ਸਿਰਫ 500 ਰੁਪਏ ਰੇਂਜ ਦੇ ਵਿੱਚ।
ਘੁਮਾਇਓ ਉਧਰੋਂ ਦਿਖਾਓ ਦੂਜੇ ਪਾਸੇ।
ਕਿਹੜਾ ਭਾਜੀ?
ਇਹਨੂੰ ਸਮਾਰ ਕੇ ਟਿਕਾ ਕੇ ਦੋਨੇ ਪਾਸੇ ਦਿਖਾ ਦਿਓ।
ਆਹ ਲਓ ਭਾਜੀ, ਸੇਮ ਡਿਜ਼ਾਈਨ ਐਸਿਕਸ ਦਾ ਮਾਡਲ ਹੈ ਇਹ, 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਸਭ ਤੋਂ ਸੁਪਰ ਹਿੱਟ ਤੇ ਫੰਕੀ ਜਿਹਾ ਕਲਰ, ਕਈ ਹੁਣ ਨਹੀਂ ਸਿੰਪਲ ਕਲਰ ਪਾਣਾ ਪ੍ਰੈਫਰ ਕਰਦੇ, ਉਹਨਾਂ ਲਈ ਸਿਰਫ 500 ਰੁਪਏ ਰੇਂਜ ਦੇ ਵਿੱਚ।
ਹਾਂ, ਬੜਾ ਘੈਂਟ ਬਾਈ। ਓਕੇ ਬਾਈ।
ਇਹਤੋਂ ਬਾਅਦ ਇੱਕ ਕਲਰ ਸਿੰਪਲ ਸੋਬਰ, ਕਈ ਹੁਣ ਕਹਿੰਦੇ ਅਸੀਂ ਰੈਗੂਲਰ ਪਾਣਾ, ਥੋੜਾ ਜ਼ਿਆਦਾ ਬ੍ਰਾਈਟ ਵੀ ਨਹੀਂ ਚਾਹੀਦਾ, ਜ਼ਿਆਦਾ ਸਿੰਪਲ ਵੀ ਨਹੀਂ ਚਾਹੀਦਾ, ਡੀਸੈਂਟ ਜਿਹਾ ਕਲਰ, 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਔਰ ਸਾਰਾ ਸ਼ੂਜ਼ ਮੈਮਰੀ ਫੋਮ ਕੁਸ਼ਨ ਦੇ ਵਿੱਚ ਹੈ, ਸਿਲਾਈ ਕੀਤਾ ਹੋਇਆ, ਧੋਈ ਚੱਲੋ ਪਾਈ ਚੱਲੋ, ਕੋਈ ਪ੍ਰੋਬਲਮ ਨਹੀਂ ਆਏਗੀ, ਕੋਈ ਉਖੜੂਗਾ ਨਹੀਂ, ਕੋਈ ਕੱਟੂਗਾ ਨਹੀਂ।
ਠੀਕ ਹੈ ਵੀਰੇ।
ਇਹ ਤੋਂ ਬਾਅਦ ਬਾਈ ਸਭ ਤੋਂ ਜ਼ਿਆਦਾ ਡਿਮਾਂਡ ਵਾਲਾ ਸ਼ੂਜ਼ ਆ ਸਾਡਾ ਇਹ, ਆ ਲਓ, ਹੁਣ ਫੀਤੇ ਨਹੀਂ ਬੰਨ੍ਹਣੇ, ਫੀਤੇ ਖਤਮ ਕਰਤੇ, ਸਕੈਚਰ ਨਹੀਂ ਬਣਾ, ਉਹ ਵੀ ਨਾ ਪਾਓ, ਬਗੈਰ ਫੀਤੇ ਦੇ ਵਿੱਚ ਸਪਿਨਰ ਪਾਓ।
ਓਕੇ ਵੀਰੇ।
ਠੀਕ ਹੈ ਜੀ, ਨਾ ਤੁਹਾਨੂੰ ਫੀਤੇ ਬੰਨ੍ਹਣ ਦਾ ਰੌਲਾ, ਖੋਲ੍ਹਣਾ, ਉੱਪਰ ਚੱਕਿਆ, ਲੂਜ਼ ਕਰਕੇ ਪਾ ਲਿਆ, ਔਰ ਨਾ ਇਹ ਚੀਜ਼ ਟੁੱਟਣੀ ਹੈ ਨਾ ਕੁਛ। 6 ਮਹੀਨੇ ਦੀ ਬੂਟ ਦੀ ਰਿਪੇਅਰ ਦੀ ਗਾਰੰਟੀ ਫ੍ਰੀ ਆਫ ਕੋਸਟ ਆ ਸਾਡੇ ਵੱਲੋਂ।
ਕਿੰਨੇ ਦਾ ਇਹ?
ਸਿਰਫ 500 ਰੁਪਏ ਰੇਂਜ ਦੇ ਵਿੱਚ। ਬੂਟ ਮੋੜਤਾ ਜੀ, ਇਹ ਹੈ ਸੋਲ ਦੀ ਕੁਆਲਿਟੀ।
ਇੰਨਾ ਤਾਂ ਪੈਰ ਨਹੀਂ ਮੁੜਦਾ।
ਠੀਕ ਹੈ ਜੀ, ਪ੍ਰੋਪਰ ਜੈਨੂਅਨ ਸੌਫਟ ਸੋਲ ਦੇ ਵਿੱਚ ਸ਼ੂਜ਼ ਹੋਏਗਾ, ਸਿਰਫ 500 ਰੁਪਏ ਰੇਂਜ ਦੇ ਵਿੱਚ ਹੋਊਗਾ।
ਓਕੇ ਬਾਈ।
ਕਲਰ ਭਾਜੀ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਕਲਰ ਆਏ। ਇੱਕ ਇਹ ਸਾਡਾ ਸਭ ਤੋਂ ਜ਼ਿਆਦਾ ਹਿੱਟ ਕਲਰ 500 ਰੁਪਏ ਰੇਂਜ ਦੇ ਵਿੱਚ, ਬਲੈਕ ਨਾਲ ਗ੍ਰੇ ਕਲਰ ਦਾ ਕੰਟਰਾਸਟ, ਟਿਊਬ ਸੋਲ ਦੇ ਵਿੱਚ, ਓਰੀਜਨਲ ਟਿਊਬ ਹੈ ਨਾਲੇ ਇਹ ਦੂਸਰੀ ਨਹੀਂ ਹੈਗੀ ਪਲਾਸਟਿਕ ਵਾਲੀ, ਐਨ ਪ੍ਰੋਪਰ ਨਰਮ ਟਿਊਬ।
ਓਕੇ ਬਾਈ।
500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਕਲਰ ਚੈੱਕ ਆਊਟ ਕਰੋ ਭਾਜੀ, ਗ੍ਰੇ ਨਾਲ ਗ੍ਰੀਨ ਦੀ ਮੈਚਿੰਗ, ਬਹੁਤ ਪਿਆਰਾ ਕਲਰ ਆਇਆ, ਨਵਾਂ ਕੰਟਰਾਸਟ, ਸਿਰਫ 500 ਰੁਪਏ ਰੇਂਜ ਦੇ ਵਿੱਚ।
ਓਕੇ। ਹਾਂਜੀ।
ਹੁਣ ਨੇਵੀ ਬਲੂ ਦੇ ਸ਼ੌਕੀਨ, ਸਿਰਫ ਨੇਵੀ ਬਲੂ ਕਲਰ ਭਰਾਵਾਂ ਲਈ 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਗ੍ਰੇ ਕਲਰ ਦੇ ਸ਼ੌਕੀਨ, ਹੁਣ ਜਿੱਦਾਂ ਗ੍ਰੇ ਦੇ ਨਾਲ ਆਪਾਂ ਇੱਕ ਨੇਵੀ ਦਿਖਾਇਆ ਤੁਹਾਨੂੰ, ਇਹ ਆ ਗਿਆ ਭਾਜੀ ਆਪਣਾ ਬਲੂ ਸਟੋਨ ਦੇ ਵਿੱਚ, ਇਹ ਆ ਗਿਆ ਆਪਣਾ ਗ੍ਰੇ ਸਟੋਨ ਦੇ ਵਿੱਚ, ਸਿੰਪਲ ਕਲਰ, ਸਿਰਫ 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਔਰ ਮੇਨ ਚੀਜ਼, ਜਿੰਨਾ ਮਰਜ਼ੀ ਟਾਈਟ ਕਰ ਲਓ, ਕੋਈ ਪ੍ਰੋਬਲਮ ਨਹੀਂ ਆਊਗੀ ਸ਼ੂਜ਼ ਦੇ ਵਿੱਚ।
ਓਕੇ ਵੀਰੇ।
ਸਾਲ ਪਾ ਲਓ, ਕੋਈ ਲਾਂਭਾ ਨਹੀਂ, ਕੋਈ ਕੁਛ ਨਹੀਂ, ਸਿਰਫ 500 ਰੁਪਏ। ਹੁਣ ਆਪਾਂ ਤੁਹਾਨੂੰ ਦਵਾਂਗੇ ਤੋਹਫਾ, ਵੀਡੀਓ ਦਾ ਸਭ ਤੋਂ ਆਖਰੀ ਵਾਲਾ ਪੀਸ ਤੇ ਬਹੁਤ ਹਿੱਟ ਸ਼ੂਜ਼ ਪੀਸ, ਬਹੁਤ ਜ਼ਿਆਦਾ ਵਿਕਦਾ ਔਰ ਆਪਾਂ ਰੇਟ ਵੀ ਉੱਦਾਂ ਦਾ ਧਮਾਕੇਦਾਰ ਦਵਾਂਗੇ ਸਾਰੇ ਭਰਾਵਾਂ ਨੂੰ।
ਜੀ।
ਪਹਿਲਾਂ ਕੁਆਲਿਟੀ ਚੈੱਕ ਕਰਾਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਕੁਆਲਿਟੀ ਹੈ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਆਪਾਂ ਕਰਨਾ ਨਹੀਂ।
ਹੂੰ।
ਸਲਾਈ ਹੈ ਸਾਰਾ, ਜਿੰਨਾ ਮਰਜ਼ੀ ਰੈਗੂਲਰ ਪਾਓ, ਕੋਈ ਪ੍ਰੋਬਲਮ ਨਹੀਂ ਆਊਗੀ। ਔਰ ਮੇਨ ਚੀਜ਼ ਬਾਈ ਆਹ ਚੀਜ਼ ਹੈ, ਆਹ ਡਬਲ ਸੋਲ ਹੈ। ਲੋਕੀ ਕੀ ਕਰਦੇ, ਪੇਂਟ ਵਾਲਾ ਸੋਲ ਦਿੰਦੇ ਆ, ਆਪਾਂ ਤੁਹਾਨੂੰ ਰਬੜ ਸੋਲ ਵਾਲਾ ਸ਼ੂਜ਼ ਦਵਾਂਗੇ ਬਹੁਤ ਸਹੀ ਰੇਟਾਂ ਦੇ ਵਿੱਚ।
ਹਾਂ। ਘੁਮਾਈ ਮਾੜਾ ਜਿਹਾ ਮਾਰ ਕੇ।
ਕਲਰ ਚੈੱਕ ਆਊਟ ਕਰੋ, ਬਹੁਤ ਸੋਹਣੀ ਕਲਰ ਦੀ ਮੈਚਿੰਗ ਹੈ, ਮੈਮਰੀ ਫੋਮ ਸੋਲ ਦੇ ਵਿੱਚ, ਸਿਰਫ ਔਰ ਸਿਰਫ 650 ਰੁਪਏ ਦੇ ਵਿੱਚ।
ਕਿੰਨੇ ਦਾ ਹੈ? ਓਕੇ ਵੀਰੇ।
ਚਾਹੇ ਇੱਕ ਲਓ, ਦੋ ਲਓ, 650 ਰੁਪਏ। ਕਲਰ ਚੈੱਕ ਆਊਟ ਕਰੋ, ਇੱਕ ਆਹ ਸ਼ੇਡ ਆਪਣੇ ਕੋਲ ਆਇਆ ਹੋਇਆ, ਇੱਕ ਆਹ ਸ਼ੇਡ ਭਾਜੀ, ਦੋਨੋਂ ਸ਼ੇਡ ਬਹੁਤ ਸੋਹਣੇ ਸ਼ੇਡ ਨੇ।
ਓਕੇ।
ਇਹ ਕਲਰ ਦਾ ਸਪੈਸ਼ਲੀ ਬਹੁਤ ਜ਼ਿਆਦਾ ਵਧੀਆ, ਇਹ ਦੋਨੋਂ ਕਲਰ ਸਿਲੈਕਟਡ ਹੈ, ਸਿਰਫ ਔਰ ਸਿਰਫ 650 ਰੁਪਏ ਰੇਂਜ। ਚਾਹੇ ਆਹ ਰੰਗ 650 ਰੁਪਏ, ਚਾਹੇ ਆਹ ਰੰਗ 650 ਰੁਪਏ।
ਓਕੇ ਵੀਰੇ।
ਹੁਣ ਸਾਰਿਆਂ ਨੂੰ ਪਤਾ ਵੀ ਤੇ ਇਸ ਟਾਈਮ ਦਾ ਰਨਿੰਗ ਮਾਡਲ, ਜਿਹੜਾ ਮਾਡਲ ਬਾਜ਼ਾਰ ਦੇ ਵਿੱਚ 1300, 1400, 1500 ਦੇ ਵਿੱਚ ਫਸਟ ਕਾਪੀ ਆਪਾਂ ਕਹਿ ਕੇ ਵਿਕਦਾ, ਇਹ ਆਪਣਾ ਤਿਆਰ ਕਰਾਇਆ ਹੋਇਆ ਸ਼ੂਜ਼ ਆ ਸਾਡਾ TPR ਸੋਲ ਦੇ ਵਿੱਚ।
ਬੜਾ ਘੈਂਟ ਪੀਸ ਯਾਰ ਇਹ। ਹੂੰ।
ਜਿੱਦਾਂ ਤੁਹਾਨੂੰ ਉਹਦੇ ਸੋਲ ਦੱਸਿਆ ਸੀਗਾ ਕਿ ਡਬਲ ਸੋਲ ਹੈ, ਸੇਮ ਇਹਦੇ ਵਿੱਚ ਵੀ ਡਬਲ ਸੋਲ ਹੈ, ਸਿਲਾਈ ਕੀਤਾ ਹੋਇਆ, ਵਾਸ਼ ਕਰ ਸਕਦੇ ਹੋ, ਨਾ ਉਖੜੂਗਾ ਨਾ ਕਰੈਕ ਹੋਊਗਾ। ਸਿਰਫ ਔਰ ਸਿਰਫ 650 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਜਿੰਨਾ ਮਰਜ਼ੀ ਰੈਗੂਲਰ ਪਾਓ, ਨੀਅਰ ਅਬਾਊਟ 2.5-3 ਸਾਲ ਕੱਢ ਕੇ ਜਾਊਗਾ ਬੂਟ, ਉਸ ਤੋਂ ਪਹਿਲਾਂ ਨਹੀਂ ਜਾਂਦਾ।
ਓਕੇ ਵੀਰੇ।
650 ਰੁਪਏ ਆਫਰ ਰੇਟ।
ਓਕੇ ਬਾਈ।